ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪਲੈਨਟ ਜਿਹੜਾ ਉਹ MURCURY, ਬੁੱਧ ਗ੍ਰਹਿ। ਸੂਰਜ ਤੋਂ ਇਹ ਦੂਜੇ ਨੰਬਰ ਤੇ ਆਂਦਾ ਆ ਤੇ ਸਾਡੇ ਜਿਸਮ ਦੇ ਵਿੱਚ ਇਸ ਦਾ ਕੀ ਰੋਲ ਹੈ। ਜਦੋਂ ਮਾਤਾ ਦੇ ਗਰਭ ਦੇ ਵਿੱਚ ਪਹਿਲੀ ਵਾਰ ਆਤਮਾ ਆਂਦੀ ਹੈ, ਆਤਮਾ ਜਿਹੜੀ ਆ ਉਸ ਨੂੰ ਸੂਰਜ ਮੰਨਿਆ ਜਾਂਦਾ ਕਿ ਉਹ ਲਾਈਟ ਹੈ, ਉਹ ਪ੍ਰਮਾਤਮਾ ਦੀ ਜੋਤ ਹੈ, ਉੱਥੋਂ ਇਹ ਟੁੱਟ ਕੇ ਆਈ ਹੈ ਤੇ ਇਸ ਧਰਤੀ ਦੇ ਉੱਤੇ। ਹੁਣ ਉਸ ਜਿਹੜਾ ਕਿੰਗ ਹੈ, ਪ੍ਰਮਾਤਮਾ ਇਟਸੈਲਫ, ਉਹਦਾ ਇੱਕ ਅੰਸ਼ ਜਦੋਂ ਇਸ ਧਰਤੀ ਤੇ ਅਸੀਂ ਆਏ ਹਾਂ ਤੇ ਸਾਡੇ ਲਈ ਇੱਕ ਮਹਿਲ ਬਣਾਇਆ ਜਾਂਦਾ, ਉਹ ਮਹਿਲ ਹੈ ਸਰੀਰ ਰੂਪੀ। ਇਸ ਮਹਿਲ ਦਾ ਜਿਹੜਾ ਸਾਰੇ ਦਾ ਸਾਰਾ ਕੰਪਿਊਟਰ ਸਿਸਟਮ ਹੈਗਾ ਆ, ਉਸ ਨੂੰ ਕਹਿੰਦੇ ਹੈ 12 ਕ੍ਰੇਨੀਅਲ ਨਰਵਜ਼। ਉਹ ਮੈਡੀਕਲ ਤੌਰ ਤੇ ਵੀ ਜਿਹਨਾਂ ਨੂੰ ਪਤਾ ਆ, ਇਹ ਸਾਡੇ ਮਤਲਬ ਜਿਹੜਾ ਇੱਥੇ ਦਿਮਾਗ ਦੇ ਵਿੱਚ ਇੱਕ ਜਿਹੜੀਆਂ 12 ਕ੍ਰੇਨੀਅਲ ਨਰਵਜ਼ ਆ, ਉਹ ਡਿਵੈਲਪ ਹੁੰਦੀਆਂ। ਉਹ ਕੀ ਹਨ? ਉਹ ਕੱਲੀ ਕੱਲੀ ਚੀਜ਼, ਅਗਰ ਸਾਡਾ ਬਾਲ ਵੀ ਹਿਲਦਾ ਆ, ਉਸ ਬਾਲ ਦੀ ਉਹਨਾਂ ਨੂੰ ਖਬਰ ਰਾਈਟ ਵੇ ਹੁੰਦੀ ਹੈ ਤੇ ਉਹ ਮਤਲਬ ਲਾਈਟਨਿੰਗ ਸਪੀਡ ਦੇ ਨਾਲ ਸਾਨੂੰ, ਦਾ ਕਿੰਗ ਨੂੰ, ਉਹ ਜਿਹੜਾ ਕਿੰਗ ਦਾ ਜਿਹੜਾ ਸਿਸਟਮ ਹੈ, ਉਸ ਨੂੰ ਖਬਰ ਦਿੰਦੇ ਆ ਹਰ ਚੀਜ਼ ਦੀ, ਖੁਸ਼ਬੂ ਦੀ, ਕੰਨਾਂ ਦੇ ਵਿੱਚ ਆਵਾਜ਼ ਦੀ, ਅੱਖਾਂ 'ਚ ਦ੍ਰਿਸ਼ ਦੀ। ਉਹ ਕਿੰਨੇ ਖੂਬਸੂਰਤ ਹੋਣਗੇ। ਇੱਕ ਬੰਦੇ ਨੂੰ ਵਧੀਆ ਨਹੀਂ ਨਜ਼ਰ ਆਉਂਦਾ, ਉਹਨੂੰ ਖੂਬਸੂਰਤੀ ਦਾ ਪਤਾ ਹੀ ਨਹੀਂ। ਇੱਕ ਨੂੰ ਪਰਫੈਕਸ਼ਨ ਦਾ ਪਤਾ ਹੀ ਨਹੀਂ। ਇੱਕ ਪਰਫੈਕਸ਼ਨ ਜਿਹੜੀ ਹੈਗੀ ਆ, ਜਿੰਨੀ ਵੀ ਜਿਹੜੀ ਹੈਗੀ ਆ ਕੈਲਕੂਲੇਸ਼ਨ ਹੈਗੀ ਆ, ਜਿਹੜੀ ਕਮਿਊਨੀਕੇਸ਼ਨ ਹੈਗੀ ਆ, ਕਿੰਨੀ ਬਿਊਟੀਫੁਲ ਹੋ ਸਕਦੀ ਆ ਸਾਡੀ ਵੌਇਸ। ਅਸੀਂ ਕਿਸੇ ਨਾਲ ਗੱਲਬਾਤ ਕਰਦੇ ਆ, ਉਹ ਅਸੀਂ ਕਿੰਨਾ ਕੁ ਉਹਦੇ ਚ ਮਿਸ਼ਰੀ ਘੋਲ ਸਕਦੇ ਆ, ਉਹ MURCURY ਤੇ ਡਿਪੈਂਡ ਕਰਦਾ, ਬੁੱਧ ਜਿਹੜਾ, because ਉਹ ਸਾਡਾ ਜਿਹੜਾ ਸਿਸਟਮ ਹੈ, ਸਾਡੇ ਇੱਥੇ ਫਿੱਟ ਹੋਈਆਂ 12 ਕ੍ਰੇਨੀਅਲ ਨਰਵਜ਼, ਉਹ ਕਿੰਨੀਆਂ ਸਟਰੋਂਗ ਹੈ, ਉਹਦੇ ਵਿੱਚ ਕਿਹੜੀ ਨਰਵ ਕਿੰਨੀ ਸਟਰੋਂਗ ਹੈ। ਮੰਨ ਲਓ ਇੱਕ ਸਿੰਗਰ ਹੈ, ਉਸ ਦਾ ਦਿਮਾਗ ਤੇ ਉਸ ਦੀ ਵੋਕਲ ਉਹ ਕਿੰਨੀ ਇੱਕ ਦੂਜੇ ਦੇ ਨਾਲ ਗੱਲ ਕਰਦੀ ਬਿਊਟੀਫੁਲੀ, ਉਹ ਨਰਵਜ਼ ਦੇ ਉੱਤੇ ਡਿਪੈਂਡ ਕਰਦਾ ਹੈ। ਇੱਕ ਬੰਦਾ ਕੋਈ ਹੱਥਾਂ ਦੇ ਨਾਲ ਮਿਊਜ਼ਿਕ ਵਜਾਉਂਦਾ ਆ, ਉਹਦਾ ਮਾਈਂਡ ਦੀਆਂ ਇਹ ਨਰਵਜ਼ ਤੇ ਉਹਦੇ ਹੱਥਾਂ ਦੇ ਤੇ ਉਹ ਜਿਹੜੀ ਨਰਵਜ਼ ਹੈਗੀਆਂ ਕਿੰਨੀਆਂ ਪਰਫੈਕਟ, ਉਸ ਜਿਹੜੀ ਆਵਾਜ਼ ਉਹਦੇ ਦਿਮਾਗ ਦੇ ਵਿੱਚ ਜੋ ਹੋ ਰਹੀ ਆ, ਉਹਨੂੰ ਉਹ ਹੱਥਾਂ ਦੇ ਨਾਲ ਕਿਸ ਤਰ੍ਹਾਂ ਕੱਢ ਸਕਦਾ। ਫਲੂਟ, ਐਨੀਥਿੰਗ, ਇੱਕ ਇੱਕ ਮੂਵਮੈਂਟ ਜਿਹੜੀ ਵੀ ਸਾਡੀ ਬਾਡੀ ਦੀ ਹੈਗੀ ਆ, ਉਹ ਸਾਰਾ ਜਿਹੜੀ ਉਹ ਕਮਿਊਨੀਕੇਸ਼ਨ ਹੈ, ਉਹ MURCURY ਦੇ ਅੰਡਰ ਆਉਂਦਾ ਆ। ਉਹ ਕਮਿਊਨੀਕੇਸ਼ਨ ਦਾ ਬਾਦਸ਼ਾਹ ਆ। ਜਿੰਨਾ ਇੰਟਰਨੈਟ ਹੈ, ਕੰਪਿਊਟਰ ਹੈ, ਜਿੰਨਾ ਜਿੰਨਾ ਵੀ ਅਸੀਂ ਬੋਲ ਕੇ, ਲਿਖ ਕੇ, ਮਤਲਬ ਕੋਈ ਲਿਖ ਕੇ ਸੰਦੇਸ਼ ਭੇਜਦੇ ਹਾਂ, ਉਹ ਸਾਰੇ ਦਾ ਸਾਰਾ MURCURY ਹੈ। MURCURY ਜਿਹੜਾ ਹੈਗਾ ਆ, ਉਹ ਚਾਰਟ ਦੇ ਵਿੱਚ ਜਿਹੜਾ ਹੈ ਉਹ ਤੀਜੇ ਨੰਬਰ, MURCURY ਮਤਲਬ ਸਪੀਡ, ਉਹਦੇ ਵਿੱਚ ਬਾਹੂਬਲ ਹੈ ਕਿ ਉਹ ਨੰਬਰ ਤੀਜੇ ਦੇ ਉੱਤੇ ਮਿਥੁਨ ਰਾਸ਼ੀ ਆਂਦੀ ਹੈ। ਇੱਥੋਂ ਇਹ ਸੈਕੰਡ ਤ੍ਰਿਕੋਣ ਆ, ਉਸ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਰੋਲ ਹੈ। ਇੱਕ ਤਾਂ ਤ੍ਰਿਕੋਣ ਹੈਗੀ ਆ ਨੰਬਰ 1, 5 ਐਂਡ 9 ਦੀ, ਦੂਸਰੀ ਤ੍ਰਿਕੋਣ ਹੈਗੀ ਹੈ ਨੰਬਰ 3, 7 ਐਂਡ 11 ਦੀ। ਉੱਪਰਲੀ ਜਿਹੜੀ ਤ੍ਰਿਕੋਣ ਆ ਉਹ ਸ਼ਿਵ ਹੈ, ਥੱਲੇ ਵਾਲੀ ਸ਼ਕਤੀ। ਸ਼ਕਤੀ ਕੀ ਹੈ? ਕਮਿਊਨੀਕੇਸ਼ਨ।
ਸੋ ਜਿਹੜੀ ਕਮਿਊਨੀਕੇਸ਼ਨ ਹੈਗੀ ਹੈ, ਉਹ ਕਿੰਨੀ ਸਟਰੋਂਗ ਹੈ ਤੁਹਾਡੇ ਕੁੰਡਲੀ ਦੇ ਵਿੱਚ ਜਿਹੜਾ MURCURY ਗ੍ਰਹਿ ਤੋਂ ਪਤਾ ਲੱਗਦਾ। ਤੇ ਦੂਸਰੀ ਜਿਹੜੀ ਇਸ ਦੀ ਰਾਸ਼ੀ ਹੈਗੀ ਆ, ਉਹ ਨੰਬਰ 6 ਦੇ ਵਿੱਚ ਆਂਦੀ ਹੈ। ਅਗਰ ਇਹ ਹੈਗੀ ਕੰਨਿਆ ਰਾਸ਼ੀ, ਉਹ ਹੈਗੀ ਮਿਥੁਨ, ਇਹ ਹੈਗੀ ਕੰਨਿਆ। ਹੁਣ ਜਿਹੜੀ ਕੰਨਿਆ ਰਾਸ਼ੀ ਹੈਗੀ ਆ ਜੀ, ਅਗਰ ਇਸ ਨੂੰ ਦੇਖਿਆ ਜਾਵੇ, ਇਹ ਹੈਗਾ ਦੁਨੀਆ ਭਰ ਦੀਆਂ ਪ੍ਰੋਬਲਮਾਂ ਦਾ ਘਰ ਹੈ ਇਹ। ਇੱਥੇ ਜਦੋਂ MURCURY ਆਉਂਦਾ ਆ ਤੇ MURCURY ਜਿਹੜਾ ਹੈਗਾ ਆ, ਉਹ ਬੁੱਧੀ ਹੈਗੀ ਹੈ। ਬੁੱਧੀ ਯਾਨੀ ਬੁੱਧ, ਤਾਂ ਹੀ ਤਾਂ ਅਸੀਂ ਕਹਿੰਦੇ ਨਾ, ਜਿਹੜਾ ਮਹਾਤਮਾ ਬੁੱਧ ਸੀ, ਉਹਨਾਂ ਦਾ ਨਾਂ ਗੌਤਮ ਸੀ, ਸਿਧਾਰਥ, ਤੇ ਮਗਰ ਉਹ ਇੰਨੇ ਬੁੱਧੀਮਾਨ ਸੀ ਤੇ ਇਸ ਕਰਕੇ ਉਹਨਾਂ ਨੂੰ ਬੁੱਧ ਕਹਿਣਾ ਸ਼ੁਰੂ ਕਰ ਦਿੱਤਾ। ਤੇ ਅਗਰ ਕੋਈ ਇਸ ਦੂਜੀ ਚ ਕੋਈ ਮੇਰੇ ਕੋਲ ਭੁੱਲ ਹੁੰਦੀ ਹੋਵੇ, ਮੈਂ ਪਹਿਲਾਂ ਹੀ ਖਿਮਾ ਮੰਗਦਾ। ਆਪਾਂ ਇੱਕ ਬੇਸਿਕ ਗੱਲ ਕਰਦੇ ਹਾਂ ਕਿ ਉਹ ਇੰਨੇ ਬੁੱਧੀਮਾਨ ਸੀਗੇ ਕਿ ਉਹ ਬੁੱਧ, ਉਹਨਾਂ ਨੂੰ ਲੋਕਾਂ ਨੇ ਬੁੱਧ ਗ੍ਰਹਿ ਦੇ ਨਾਲ ਤੁਲਨਾ ਕਰ ਦਿੱਤੀ। ਹੁਣ ਇੱਥੇ ਜਦੋਂ ਪ੍ਰੋਬਲਮਾਂ ਦੀ ਜਗ੍ਹਾ ਦੇ ਵਿੱਚ ਆਇਆ ਏ ਬੁੱਧ, ਉਸ ਵਕਤ ਬੜੀ ਹੈਰਾਨੀ ਦੀ ਗੱਲ ਹੈ ਕਿ ਉਹਨਾਂ ਨੇ ਆਪਣੇ ਜ਼ਿੰਦਗੀ ਦੀਆਂ ਸਭ ਪ੍ਰੋਬਲਮਸ ਨੂੰ ਸੋਲਵ ਕੀਤਾ। ਅੱਛਾ, ਦੂਸਰੀ ਚੀਜ਼, ਉਹਨਾਂ ਦਾ ਜਿਹੜਾ ਜਨਮ ਹੈ ਉਹ ਬੁੱਧ ਪੂਰਨਿਮਾ ਦਾ ਹੈ, ਨੰਬਰ 8 ਦੇ ਵਿੱਚ ਚੰਦਰਮਾ ਆ, ਜਿਹੜਾ ਮਈ ਦੇ ਵਿੱਚ ਹੁੰਦਾ। ਬੁੱਧ ਪੂਰਨਿਮਾ ਇਸ ਕਰਕੇ ਕਿਹਾ ਜਾਂਦਾ ਉਹਨਾਂ ਨੂੰ ਕਿ ਉਹ ਸਭ ਤੋਂ ਮੁਸ਼ਕਲ ਜਿਹੜੇ, ਜਿੱਥੇ ਫਿਰ ਮਨ ਜਿਹੜਾ ਹੈ ਉਹ ਸੰਸਾਰ ਦੁਨੀਆ ਦੀਆਂ ਸਾਰਿਆਂ ਰਸਾਂ ਤੋਂ ਟੁੱਟ ਜਾਂਦਾ ਹੈ। ਰੇਗਿਸਤਾਨ ਦੇ ਵਿੱਚ ਜਦੋਂ ਜਨਮ ਹੁੰਦਾ ਬੰਦਾ, ਉਹ ਫਿਰ ਉਹਨੂੰ ਇੱਕ ਇੱਕ ਬੂੰਦ ਜਿਹੜੀ ਹੈਗੀ ਆ, ਫਿਰ ਉਹ ਤੇ ਜਿਹੜੀ ਜਦੋਂ ਉਹਦੇ ਲਈ ਤਰਸਦਾ ਆ, ਉਹਨੂੰ ਜੀਵਨ ਦਾ ਉਦੋਂ ਪਤਾ ਲੱਗਦਾ। ਉਹਦੇ ਵਿੱਚ ਜਨਮ ਹੋਇਆ ਮਹਾਤਮਾ ਬੁੱਧ ਦਾ। ਤੇ MURCURY ਉਹਨਾਂ ਨੂੰ ਇੰਨਾ ਉਹਨਾਂ ਦੀ ਕੁੰਡਲੀ ਦੇ ਵਿੱਚ ਸਟਰੋਂਗ ਹੋਊਗਾ, ਮੈਂ ਤਾਂ ਚਾਰਟ ਨਹੀਂ ਦੇਖਿਆ, ਕਿ ਉਹਨਾਂ ਦੀਆਂ ਜਿਹੜੀਆਂ ਫਿਰ ਬੁੱਧੀ ਇੰਨੀ ਜਿਹੜੀ ਉਹ ਬਿਊਟੀਫੁਲ ਸੀਗੀ ਕਿ ਉਹਨਾਂ ਨੂੰ ਹਰ ਉਸ ਵਕਤ ਦੀ ਨੌਲੇਜ ਦਾ ਗਿਆਨ ਸੀ। ਵੈਸੇ ਵੀ ਉਹ ਰਾਜਕੁਮਾਰ ਸੀ, ਇਸ ਕਰਕੇ ਬੁੱਧ ਗ੍ਰਹਿ ਨੂੰ ਗ੍ਰਹਿਾਂ ਦਾ ਰਾਜਕੁਮਾਰ ਗ੍ਰਹਿ ਕਿਹਾ ਜਾਂਦਾ। ਸੋ ਦੋਸਤੋ, ਇਹ ਜਿਹੜਾ ਹੈਗਾ ਨੰਬਰ 12 ਦੇ ਵਿੱਚ ਨੀਚ ਮੰਨਿਆ ਜਾਂਦਾ ਆ ਮੀਨ ਰਾਸ਼ੀ ਦੇ ਵਿੱਚ। ਉੱਥੇ ਮੀਨ ਦੇ ਵਿੱਚ ਕਿਉਂਕਿ ਬੁੱਧ ਹੈਗਾ ਆ ਬੱਚਾ, ਬੱਚੇ ਦੇ ਵਿੱਚ ਬਹੁਤ ਕੁਝ, ਬੱਚਾ ਆਹ ਵੀ ਚਾਹੀਦਾ ਬੱਚੇ ਨੂੰ, ਉਹ ਵੀ ਚਾਹੀਦਾ ਬੱਚੇ ਨੂੰ, ਸੰਸਾਰ ਵੀ ਚਾਹੀਦਾ ਬੱਚੇ ਨੂੰ, ਕੁਝ ਵੀ ਨਹੀਂ ਚਾਹੀਦਾ, ਬੱਚਾ ਤੇ ਫਿਰ ਬੱਚਾ ਆ। ਇਹ ਬੁੱਧ ਜਿਹਦੇ ਨਾਲ ਬੈਠਦਾ, ਜਿਹੜਾ ਇਹਦੀ ਉਂਗਲੀ ਫੜ ਲੈਂਦਾ, ਇਹ ਉਹਦੇ ਵਰਗਾ ਹੋ ਜਾਂਦਾ। ਇਹ ਜਿੰਨੀ ਜਿਹੜੀ ਕਮਿਊਨੀਕੇਸ਼ਨ ਹੈਗੀ ਆ ਤੇ ਪਲੱਸ ਜਿਹੜਾ ਜਾਣਕਾਰੀ ਹੈ, ਬੱਚੇ ਨੂੰ ਜਾਣਕਾਰੀ ਚਾਹੀਦੀ, ਗਿਆਨ ਨਹੀਂ ਚਾਹੀਦਾ, ਇਹ ਜਾਣਕਾਰੀ ਹੈ। ਮਗਰ ਇਹਦੇ ਓਪੋਜ਼ਿਟ ਕੀ ਹੈਗਾ ਬ੍ਰਹਸਪਤੀ? ਉਹ ਹੈਗਾ ਅਨੁਭਵ। ਅਨੁਭਵ ਕੀ ਹੈਗਾ ਆ? ਅਨੁਭਵ ਬੰਦੇ ਦੇ ਵਿੱਚ ਉਹ ਪਾਵਰ ਹੈ ਜਿਹੜੀ ਉਸ ਨੇ ਐਕਸਪੀਰੀਅੰਸ ਕਰਕੇ ਲਈ ਹੈ, ਉਹ ਸਿਰਫ ਜਾਣਕਾਰੀ ਨਹੀਂ ਹੈਗੀ।
ਤੇ ਦੂਸਰੇ ਪਾਸੇ ਵੀ ਦੇਖੀਏ, 3 ਦੇ ਓਪੋਜ਼ਿਟ ਜਿਹੜੀ, ਉਹ ਵੀ ਜੁਪੀਟਰ ਦੀ ਰਾਸ਼ੀ ਹੈਗੀ ਆ, ਇਹ ਵੀ ਜੁਪੀਟਰ ਦੀ ਰਾਸ਼ੀ ਹੈ। ਮੀਨ ਰਾਸ਼ੀ ਵੀ ਜੁਪੀਟਰ ਦੀ ਹੈ ਤੇ ਜਿਹੜੀ ਧਨ ਰਾਸ਼ੀ ਹੈ ਸੈਜੀਟੇਰੀਅਸ, ਉਹ ਵੀ ਜੁਪੀਟਰ ਦੀ ਰਾਸ਼ੀ ਹੈ। ਜੁਪੀਟਰ ਕੀ ਹੈ? ਗੁਰੂ। ਗੁਰੂ ਕੌਣ ਬਣਦਾ? ਜਿਸ ਨੇ ਗੁਰ ਦੇ ਉੱਤੇ ਵਿਜੇ ਪਾ ਲਈ, ਜਿਸ ਦੇ ਹੱਥ ਦੇ ਵਿੱਚ ਕੋਈ ਗੁਰ ਆ ਗਿਆ। ਹੁਣ ਇੱਕ ਹੈਗਾ, ਇੱਕ ਇਨਸਾਨ ਦੇ ਕੋਲ ਗੁਰ ਹੈਗਾ, ਦੂਸਰਾ ਇਨਸਾਨ ਜਿਹੜਾ ਆ ਉਹ ਕਿਤਾਬ ਦਾ ਨੌਲੇਜ ਲੈ ਕੇ ਬੈਠਾ ਆ, 2 ਦੂਣੀ 4 ਉਹਨੂੰ ਪਤਾ ਆ, ਪਰ ਗੁਰੂ ਕਹਿੰਦਾ ਆ 2 ਦੂਣੀ 4 ਤਾਂ ਹੈਗੇ ਪੁੱਤਰ, 100 ਦੇ ਵਿੱਚੋਂ ਜੇ 96 ਕੱਢੀਏ ਫੇਰ ਵੀ 4 ਹੀ ਹੁੰਦੇ ਆ। 3 ਪਲੱਸ 4 ਵੀ 4 ਹੀ ਹੁੰਦੇ ਆ ਤੇ 10 ਮਾਈਨਸ 6 ਵੀ 4 ਹੁੰਦੇ। ਗੁਰੂ ਨੂੰ 3 ਡਾਇਮੈਂਸ਼ਨ ਨਜ਼ਰ ਆਉਂਦਾ। ਆਹੀ ਫਰਕ ਹੈ ਨਾ ਗੁਰੂ ਦੇ ਵਿੱਚ ਔਰ ਬੁੱਧ ਦੇ ਵਿੱਚ, ਔਰ ਕੀ ਫਰਕ ਹੈ? ਜਦੋਂ ਅਸੀਂ ਸਵਿਮਿੰਗ ਸਿੱਖਦੇ ਆਂ, ਜਿਹੜਾ ਗੁਰੂ ਹੈਗਾ ਆ ਉਹ ਹੋਰ ਤਰੀਕੇ ਨਾਲ ਸਿਖਾਉਂਦਾ, ਜਿਹੜਾ ਟੀਚਰ ਹੁੰਦਾ ਆ ਉਹ ਹੋਰ ਤਰੀਕੇ ਨਾਲ ਸਿਖਾਉਂਦਾ। ਟੀਚਰ ਕੀ ਹੈ? ਟੀਚਰ ਕਹਿੰਦਾ ਇਸ ਤਰ੍ਹਾਂ ਪਾਣੀ 'ਚ ਜਾਣਾ, ਇਸ ਤਰ੍ਹਾਂ ਹੱਥ ਮਾਰਨੇ ਆ, ਇਦਾਂ ਪੈਰ ਸਿੱਧੇ ਰੱਖਣੇ, ਆਹ ਕਰਨਾ, ਉਹ ਕਰਨਾ। ਜਦੋਂ ਗੁਰੂ ਜਿਹੜਾ ਸਿਖਾਉਂਦਾ ਆ, ਉਹ ਕਹਿੰਦਾ ਜੀ ਆਹ ਦੇਖ, ਆਹ ਪੂਲ ਹੈ, ਇੱਥੇ ਪਾਣੀ ਡੂੰਘਾ ਆ, ਇੱਥੇ ਪਾਣੀ ਘੱਟ ਡੂੰਘਾ ਆ, ਇੱਥੇ ਡੂੰਘੇ ਦੇ ਵਿੱਚ ਤੂੰ ਡੁੱਬ ਸਕਦਾ, ਤੇ ਇਹ ਕਹਿ ਕੇ ਉਹਨੂੰ ਧੱਕਾ ਮਾਰ ਦਿੰਦਾ ਸ਼ਿਸ਼ ਨੂੰ। ਜਦੋਂ ਸ਼ਿਸ਼ ਨੂੰ ਧੱਕਾ ਮਾਰਦਾ ਤੇ ਸ਼ਿਸ਼ ਵੀ ਬੜਾ ਹੈਰਾਨ ਹੁੰਦਾ ਵੀ ਐਸੇ ਪਾਣੀ ਦੇ ਵਿੱਚ ਸਿੱਟਿਆ ਜਿੱਥੇ ਮੈਨੂੰ ਤਾਂ ਤਰਨਾ ਹੀ ਨਹੀਂ ਆਉਂਦਾ। ਉਹ ਜਿਹੜੇ ਹੱਥ ਪੈਰ ਮਾਰਨੇ, ਪੈਰ ਸਿੱਧੇ ਰੱਖਣੇ, ਜੇ ਉਹ, ਉਹ ਜਿਹੜਾ ਪਹਿਲਾ ਫੀਅਰ ਹੈਗਾ ਮੌਤ ਦਾ, ਉਹ ਗੁਰੂ ਉਹਨੂੰ ਐਕਸਪੀਰੀਅੰਸ ਕਰਾਉਂਦਾ ਵੀ ਇੱਥੇ ਆਹ ਵੀ ਚੀਜ਼ ਪੋਸੀਬਲ ਹੈਗੀ ਹੈ, ਇਹੀ ਆਖਰ 'ਚ ਹੋ ਸਕਦੀ ਜ਼ਿਆਦਾ ਤੋਂ ਜ਼ਿਆਦਾ। ਇਹਨੂੰ ਗੁਰ ਕਹਿੰਦੇ ਆ। ਗੁਰੂ ਫਿਰ ਜਦੋਂ ਉਹ ਡੁੱਬਣ ਲੱਗਦਾ ਤੇ ਜਾ ਕੇ ਛਾਲ ਮਾਰ ਕੇ ਵਿੱਚੋਂ ਕੱਢ ਲਿਆਂਦਾ। ਉਸ ਬੰਦੇ ਨੂੰ ਜਦੋਂ ਐਕਸਪੀਰੀਅੰਸ ਆ ਜਾਂਦਾ, ਹੱਥ ਪੈਰ ਮਾਰਦਾ, ਜਦੋਂ ਜਿਹੜਾ ਡੁੱਬਣ ਲੱਗਦਾ ਨਾ, ਉਹ ਹੱਥ ਪੈਰ ਆਪੇ ਹੀ ਮਾਰ ਲੈਂਦਾ। ਸੋ MURCURY ਸਿਰਫ ਤੇ ਸਿਰਫ ਨੌਲੇਜ ਹੈ, ਗਿਆਨ ਨਹੀਂ ਹੈ। ਗਿਆਨ ਗੁਰੂ ਤੋਂ ਮਿਲਦਾ। ਸੋ MURCURY ਜਿੰਨੇ ਵੀ ਜਿਹੜੇ ਹੈਗਾ ਫਾਈਨੈਂਸ ਦੇ ਕੰਮ, ਅਕਾਊਂਟਿੰਗ ਦੇ ਕੰਮ, ਗਿਣਤੀ, because ਬਹੁਤ ਸ਼ਾਰਪ ਜਿਹੜਾ ਉਹਨਾਂ ਦਾ ਦਿਮਾਗ ਹੁੰਦਾ, ਜਿਹੜੀ ਸਾਡੀ ਬੋਲ ਬਾਣੀ ਹੈਗੀ ਆ, ਉਹ ਬਹੁਤ ਵਧੀਆ ਹੁੰਦੀ ਹੈ। ਸੋ ਆਲ ਓਵਰ ਅਗਰ MURCURY ਲਗਨ ਦੇ ਵਿੱਚ ਬੈਠਾ ਹੋਵੇ, ਉਹ ਪਰਸਨ ਦੀ ਬੁੱਧੀ ਬੜੀ ਸ਼ਾਰਪ ਹੁੰਦੀ ਹੈ। ਉਹ ਜਿਹੜਾ ਹੈਗਾ ਆ, ਮਤਲਬ ਜਿਹੜੇ ਕੋਈ ਜਿਹੜਾ ਰਾਈਟਰ ਹੋ ਸਕਦਾ ਆ, ਗੀਤਕਾਰ ਹੋ ਸਕਦਾ, because ਉਹਦੇ ਕੋਲ ਐਸੇ ਸ਼ਬਦਾਂ ਦਾ ਜਾਲ ਹੋਏਗਾ ਜਿਹਨੂੰ ਤੁਸੀਂ ਬਲੀਵ ਵੀ ਨਹੀਂ ਕਰ ਸਕਦੇ। ਅਗਰ MURCURY ਵੀਕ ਹੁੰਦਾ ਆ ਤੇ ਉਹ ਜਿਹੜੇ ਬੰਦੇ, ਬੱਚੇ ਜਿਹੜੇ ਬਚਪਨ ਦੇ ਵਿੱਚੋਂ, ਕੀ ਹੈਗਾ, ਮੇਰਾ ਆਪਣਾ ਖੁਦ ਦਾ ਐਕਸਪੀਰੀਅੰਸ ਹੈ, ਮੇਰੇ ਖੁਦ ਦੇ ਬੱਚੇ ਦਾ, ਉਸ ਦਾ ਜਦੋਂ ਜਨਮ ਹੋਇਆ, ਉਸ ਨੂੰ ਬੋਲਣ 'ਚ ਪ੍ਰੋਬਲਮ ਆਉਂਦੀ ਸੀ ਤੇ ਜਦੋਂ ਉਹ ਚੈੱਕ ਕੀਤਾ ਗਿਆ, ਮੇਰੇ ਪਿਤਾ ਜੀ ਨੇ ਦੱਸਿਆ ਕਿ ਇਹਨਾਂ ਦਾ ਭਾਈ, ਉਹਨਾਂ ਨੂੰ ਵੀ, ਮੇਰੇ ਪਿਤਾ ਜੀ ਨੂੰ ਵੀ ਇਹ ਨੌਲੇਜ ਸੀ ਇਹ ਵਿੱਦਿਆ ਦੀ, ਤੇ ਕਿ ਇਹਨਾਂ ਦਾ ਜਿਹੜਾ ਬੁੱਧ ਵੀਕ ਹੈ, 12 ਸਾਲ ਦੀ ਉਮਰ ਤੱਕ ਇਹਨੂੰ ਟਾਈਮ ਲੱਗੇਗਾ। ਫਿਰ ਅਸੀਂ ਜਿਹੜੀ ਸਪੀਚ ਥੈਰੇਪੀ ਤੇ ਗਏ, ਉੱਥੇ 12-13 ਬੱਚੇ ਹੋਰ ਸੀ ਸੇਮ ਹਸਪੀਟਲ ਦੇ ਬੋਰਨ, ਉਹਨਾਂ ਸਭ ਨੂੰ ਇਹ ਪ੍ਰੋਬਲਮ ਸੀ।
ਤੇ ਉਹ ਬੱਚਾ ਜਿਹੜਾ 12 ਸਾਲ, 13 ਸਾਲ ਤੋਂ ਪਹਿਲਾਂ ਹੀ ਤਕਰੀਬਨ ਫਿਰ ਉਹ ਠੀਕ ਹੋਣਾ ਸ਼ੁਰੂ ਹੋ ਗਿਆ ਤੇ ਉਹ ਬਹੁਤ ਹੀ ਬਿਊਟੀਫੁਲ ਉਹਦੀ ਸਪੀਚ ਹੈ ਅੱਜ। ਇਸੇ ਤਰ੍ਹਾਂ ਐਕਟਰ ਗੋਵਿੰਦਾ, 16 ਸਾਲ ਦੀ ਉਮਰ ਤੱਕ ਉਹਨਾਂ ਦੇ ਬੁੱਧ ਛੇਵੇਂ ਸਥਾਨ ਦੇ ਉੱਤੇ ਜਿਹੜਾ ਆ ਉਹ ਅਸਤ ਬੈਠਾ ਆ, ਮੰਗਲ ਦੇ ਨਾਲ ਹੈ। ਉਹਨਾਂ ਨੂੰ ਵੀ 12 ਸਾਲ ਤੱਕ ਸਪੀਚ ਦੀ ਪ੍ਰੋਬਲਮ ਆਈ ਹੈ, 12 ਨਹੀਂ, 16 ਸਾਲ ਤੱਕ। ਜਦੋਂ ਬ੍ਰਹਸਪਤੀ ਦੀ ਦਸ਼ਾ, ਗੁਰੂ ਦੀ ਦਸ਼ਾ ਆਈ, ਉਸ ਵਕਤ ਫਿਰ ਉਹਨਾਂ ਨੇ ਦੁਨੀਆ ਭਰ ਦੀਆਂ ਚੀਜ਼ਾਂ ਸਿੱਖੀਆਂ, ਚਾਹੇ ਉਹ ਐਕਟਿੰਗ ਸੀਗੀ, ਚਾਹੇ ਉਹ ਜਿਹੜਾ ਹੈਗਾ ਸੀ ਡਾਂਸ ਸੀਗਾ, ਤੇ ਚਾਹੇ ਉਹ ਉਹਨਾਂ ਦੇ ਜਿਹੜੇ ਐਕਸਪ੍ਰੈਸ਼ਨ ਸੀਗੇ, ਉਹ he is the best. So Mercury ਜਿਹੜਾ ਆ ਉਹ ਕਲਾਵਾਂ ਦਾ ਵੀ ਦੇਵਤਾ ਆ। ਸੋ ਦੋਸਤੋ, ਆਲ ਓਵਰ ਗੱਲ ਇਹੀ ਕਹਿਣੀ ਆ, ਇਹਦਾ ਪੰਨਾ ਜਿਹੜਾ ਨਾਗਾ ਹਰਾ ਰੰਗ ਹੁੰਦਾ ਹੈ, ਇਹ ਤਾਂ ਚੀਜ਼ਾਂ ਬੇਸਿਕ ਹੈ। 12 ਕ੍ਰੇਨੀਅਲ ਨਰਵਸ ਜਿਹੜੀਆਂ ਕੰਪਿਊਟਰ ਸਿਸਟਮ ਸਾਡੀ ਬਾਡੀ ਦਾ ਹੈ, that is Mercury. ਇਹ ਸੈਕੰਡ ਪਲੈਨਟ ਹੈ। ਥਰਡ ਆਈ ਜਿਹੜਾ ਜਿੰਨੀ ਵੀ ਨੌਲੇਜ ਹੈ, ਨੌਲੇਜ ਐਂਡ ਮਸਲ ਚ ਉਹ ਚੀਜ਼ ਨੂੰ ਕ੍ਰੀਏਟ ਕਰਨਾ ਚ ਫਰਕ ਹੈ, ਉਹ ਗੁਰੂ ਹੈ। ਸੋ ਇਹੀ ਫਰਕ ਹੈ ਜੀ। ਸੋ ਮਰਕਰੀ ਮਤਲਬ ਬੁੱਧ, ਬੁੱਧ ਮਤਲਬ ਬੁੱਧੀ, ਬੁੱਧ ਕੰਮ ਸੁੱਧ।